12 ਲੀਟਰ ਦਿੱਤਾ, ਦੂਜੇ ਸੂਏ 14 ਲੀਟਰ।
14?
ਹਾਂਜੀ।
ਠੀਕ ਆ। ਅੱਜ ਕਿੰਨੇ ਦਿਨ ਰਹਿ ਗਏ ਸੂਣ ਦੇ ਬਾਈ?
ਇਹਦੇ 20 ਤਰੀਕ ਦੇ ਦਿਨ ਪੂਰੇ ਆ, 10 ਮਹੀਨੇ। ਤੇ ਹੁਣ ਇਹ ਉੱਤੋਂ ਲਈ ਜਾਂਦੀ ਆ।
ਹੁਣ ਆ ਝੋਟੀ ਨੂੰ ਆ ਦੇਖੋ, ਤੀਜਾ ਸੂਆ ਸੂੰਦੀ ਆ। ਹਾਂ, ਆ ਦੇਖ ਵੀਰੇ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਖੁਸ਼ੀ ਇਹਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਕੰਮ ਆ ਦੋਸਤੋ, ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਬਣਾ ਰਹੇ ਆ ਆਪਾਂ। ਬਾਕੀ ਤੁਸੀਂ ਬਾਈ ਦੇ ਆਹ ਜਾਨਵਰ ਦੇਖ ਲਓ, ਕੋਈ ਵਪਾਰ ਵਾਲਾ ਕੰਮ ਨਹੀਂ। ਆਹ ਬਾਈ ਨੇ ਇੱਕ ਮੱਝ ਸੇਲ ਕਰਨੀ ਆ। ਕਿੰਨਵਾਂ ਵੀਰੇ ਸੂਆ, ਕਿੰਨੇ ਦਿਨਾਂ ਦੀ ਅੱਜ ਕੱਚੀ ਆ ਤੇ ਕੀ ਇਹਦਾ ਮੁੱਲ ਰਹੂਗਾ, ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਮਾਲਕ ਨਾਲ ਕਰ ਲਾਂਗੇ। ਵੀਡੀਓ ਨੂੰ ਮੇਰਾ ਵੀਰ ਲਾਸਟ ਤੱਕ ਦੇਖ ਲਿਓ, ਮੁੱਲ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। 28 ਤਰੀਕ 10ਵਾਂ ਮਹੀਨਾ ਤੇ 2025। ਆ ਜਾ ਬਾਈ ਖੁਸ਼ੀ, ਵੀਡੀਓ ਦੇ ਸਾਹਮਣੇ ਆ ਜਾ। ਹੋਰ ਕੀ ਹਾਲ ਆ ਵੀਰੇ?
ਠੀਕ ਆ ਬਾਈ, ਤੁਸੀਂ ਦੱਸੋ ਹੋਰ।
ਪਹਿਲਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈ 99153 96941।
ਠੀਕ ਆ, ਘਰੇਲੂ ਕੰਮ ਆਪਣਾ ਹਨਾ ਬਾਈ?
ਹਾਂਜੀ, ਹਾਂ ਹਾਂ।
ਕਿੰਨਵਾਂ ਸੂਆ ਵੀਰੇ ਇਹ ਸੂਣ ਵਾਲੀ ਆ ਹੁਣ?
ਇਹ ਤੀਜਾ ਸੂਆ ਸੂ ਜੀ।
ਤੀਜਾ ਸੂਆ ਸੂਗੀ।
ਹਾਂ।
ਘਰ ਦੀ ਆਪਣੀ?
ਨਹੀਂ, ਪਹਿਲੇ ਸੂਏ ਲੈ ਕੇ ਆਂਦੀ ਸੀ।
ਪਹਿਲੇ ਲਿਆਂਦੀ ਸੀ ਵੀ ਦੋ ਸੂਏ ਤਾਂ ਘਰੇ ਹੀ ਮੰਨ ਕੇ ਚੋਲੀ ਘਰੂ ਹੋ ਗਿਆ ਕੰਮ ਜਦੋਂ 2 ਸਾਲ ਪਸ਼ੂ ਰੱਖ ਲਿਆ ਹਨਾ।
ਹਾਂ, ਦੁੱਧ ਪੀਤਾ ਜੀ। ਹਾਂਜੀ ਹਾਂਜੀ ਹਾਂ।
ਤੇ ਕਿੰਨਾ ਕਿੰਨਾ ਦੁੱਧ ਦਿੰਦੀ ਰਹੀ ਆ ਸਹੀ ਆ ਜਿਹੜਾ ਵੀਰੇ?
ਪਹਿਲੇ ਸੂਏ ਨੇ 12 ਲੀਟਰ ਦਿੱਤਾ, ਦੂਜੇ ਸੂਏ 14 ਲੀਟਰ।
14?
ਹਾਂਜੀ।
ਠੀਕ ਆ। ਅੱਜ ਕਿੰਨੇ ਦਿਨ ਰਹਿ ਗਏ ਸੂਣ ਦੇ ਬਾਈ?
ਇਹਦੇ 20 ਤਰੀਕ ਦੇ ਦਿਨ ਪੂਰੇ ਆ, 10 ਮਹੀਨੇ। ਤੇ ਹੁਣ ਇਹ ਉੱਤੋਂ ਲਈ ਜਾਂਦੀ ਆ।
ਉੱਤੇ ਲਈ ਜਾਂਦੀ ਅੱਜ ਤਕਰੀਬਨ 8 ਦਿਨ ਉੱਤੋਂ ਦੀ ਹੋ ਗਏ
ਹਾਂ ਹਜੇ। ਹਾਂ, ਪਿਛਲੇ ਸੂਏ ਇਹ 12-13 ਦਿਨਾਂ ਤੋਂ ਸੂਈ ਸੀ ਉੱਤੇ।
ਵੀ ਉੱਤੇ 12-13 ਦਿਨ ਲੈ ਗਈ ਸੀ।
ਹਾਂ, ਪੂਰੀ ਬਣ ਕੇ।
ਠੀਕ ਆ, ਠੀਕ ਆ। ਦੁੱਧ ਬਾਈ ਬਹੁਤ ਸੋਹਣਾ ਦੱਸਦਾ। ਬਾਕੀ ਦੋਸਤੋ ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਫਿੱਟ ਜੇ ਲੇਵੇ ਵਾਲੀ ਆ। ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਉਧਰ ਨੂੰ ਕਰੀ ਬਾਈ ਇੱਧਰ। ਬਾਕੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਆਪਾਂ ਤੁਹਾਨੂੰ ਖੜੀ, ਤੁਸੀਂ ਇੱਕ ਵਾਰੀ ਚੈੱਕ ਕਰੋ। ਆਹ ਦੇਖੋ ਕਰਮ ਵਾਲੀ ਦਾ ਹਵਾਨਾ ਦੇਖੋ ਤੁਸੀਂ। ਸਿੰਗ ਥੋੜਾ ਜਿਹਾ ਇੱਕ ਜ਼ਰੂਰ ਟੇਢਾ ਜਿਹਾ ਗੱਲ ਕਰ ਆਪਾਂ, ਜਿਹੜਾ ਮੇਨ ਕੰਮ ਆ ਲੇਵਾ ਦੇਖੋ ਬਾਈ, ਆਪਾਂ ਜਿੱਥੋਂ ਦੁੱਧ ਲੈਣਾ ਹੈਗਾ ਪਸ਼ੂ ਤੋਂ। ਬਾਕੀ ਬਾਈ ਖੁਸ਼ੀ ਨੂੰ ਖੋਲ ਕੇ ਤੋਰ ਲਾ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ ਵੀਰੇ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦੀ ਆ ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਤੁਸੀਂ ਗੱਭਣ ਨੂੰ ਪਾਸ ਕਰਕੇ ਹਨਾ ਚੇਪਾ ਚੂਪਾ ਕੱਢ ਕੇ ਖਰੀਦ ਸਕਦੇ ਹੋ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਆਹ ਦੇਖ, ਇੱਧਰ ਨੂੰ ਲੈ ਜਾ ਬਾਈ ਰੇੜੀ ਕਣੀ ਨੂੰ, ਇੱਧਰ ਰੇੜੀ ਕਣੀ ਨੂੰ ਲੈ ਜਾ। ਆਹ ਦੇਖੋ ਵੀਰੇ, ਇਹ ਆਹ ਕਰ ਲਓ ਲੇਵੇ ਦੀ ਚੈੱਕ, ਬਹੁਤ ਸੋਹਣੇ ਥਣ ਲੇਵੇ ਦੀ ਆ। ਤੇ ਬਾਕੀ ਉੱਪਰੋਂ ਵੀ ਤੁਸੀਂ ਦੇਖ ਲਓ ਬਾਈ, ਦਰਮਿਆਨੇ ਕੱਦ ਚ ਆ, ਨਾ ਬਾਹਲਾ ਵੱਡਾ ਤੇ ਨਾ ਹੀ ਛੋਟਾ, ਉਹੋ ਜਿਹੇ ਹਿਸਾਬ ਨਾਲ ਬਾਈ। ਕਰ ਕਰ ਜਿਹੜਾ ਥਣਾਂ ਦਾ ਗੈਪ ਸਪੇਸ ਉਹ ਬਹੁਤ ਸੋਹਣਾ ਝੋਟੀ ਨੂੰ। ਆਹ ਦੇਖੋ, ਤੀਜਾ ਸੂਆ ਸੂੰਦੀ ਆ। ਹਾਂ, ਆਹ ਦੇਖ ਵੀਰੇ, ਦਿਨ ਬਾਈ ਕਹਿੰਦਾ ਪੂਰੇ ਹੋ ਗਏ, ਉੱਤੋਂ ਦੀ ਲੈ ਰਹੀ ਆ। ਪਿਛਲੇ ਵਾਰ ਵੀ ਹਨਾ ਕਿੰਨੇ 12 ਦਿਨ ਉੱਤੋਂ ਦੀ ਲਈ ਸੀ?
12-13 ਦਿਨ ਲੈ ਗਈ ਸੀ।
12-13 ਦਿਨ ਬਾਈ ਕਹਿੰਦਾ ਪਿਛਲੇ ਸੂਏ ਉੱਤੋਂ ਦੀ ਲੈ ਗਈ ਸੀ। ਤੇ ਇੱਕ ਵਾਰੀ ਮੈਂ ਤੁਹਾਨੂੰ ਕੋਲੋਂ ਲੇਵੇ ਦੀ ਚੈੱਕ ਕਰਾ ਦਿੰਦਾ। ਥੋੜਾ ਜਿਹਾ ਪਸ਼ੂ ਬਗਾਨੇ ਬੰਦੇ ਤੋਂ ਡਰਦਾ ਹੁੰਦਾ। ਆਹ ਦੇਖੋ ਬਾਈ। ਹੱਕੀ ਬਾਈ ਇੱਧਰ ਨੂੰ। ਧਾਰ ਧੂਰ ਦੀ ਵਧੀਆ ਪੋਲੀ ਆ ਬਾਈ।
ਹਾਂ ਹਾਂ ਹਾਂ, ਵਧੀਆ ਇੱਕ ਨੰਬਰ।
ਆਹ ਦੇਖੋ, ਤੇ ਖੁਸ਼ੀ ਬਾਈ, ਕੀ ਭਾਅ ਕਰਦੇ ਹੋ ਫਿਰ ਜਾਇਜ਼ ਜਿਹਾ?
ਰੇਟ ਬਾਈ ਇਹਦਾ ਲੈਣ ਦੇਣ ਵਾਲੀ 1.35 ਆ ਬਸ।
1,35,000?
ਹਾਂ ਬਸ।
ਇਹਦੇ ਚ ਕੋਈ ਮੌਕੇ ਤੇ ਹਨਾ 1,35,000 ਬਾਈ ਨੇ ਇਹਦਾ ਮੁੱਲ ਕਰਿਆ ਦੋਸਤੋ।
ਮੌਕੇ ਤੇ ਮਾਣ ਤਾਣ ਹੋਊ।
ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦੀ ਆ, ਕੋਲੇ ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਜੋਧਪੁਰ ਪਾਖਰ ਪਿੰਡ, ਬਠਿੰਡੇ ਜ਼ਿਲ੍ਹੇ ਦਾ, ਮੌੜ ਮੰਡੀ ਤੋਂ ਹੈਗਾ 8 ਕਿਲੋਮੀਟਰ ਦੀ ਦੂਰੀ ਤੇ। ਘਰੇਲੂ ਘਰ ਚ ਦੋਸਤੋ ਵੀਡੀਓ ਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।